ਸਤਿ ਸ਼੍ਰੀ ਅਕਾਲ ਬੀਬੀ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ ਭਾਈ?
ਹਰਜੀਤ ਕੌਰ ਜੀ।
ਹਰਜੀਤ ਕੌਰ ਜੀ, ਕੀ ਸਮੱਸਿਆ ਸੀ? ਤੁਸੀਂ ਡਾਕਟਰ ਸ਼ਾਰਦਾ ਹਸਪਤਾਲ 'ਚ ਦਵਾਈ ਲੈਣ ਆਏ ਸੀ।
ਜੀ, ਗਠੀਏ ਦੀ ਦਰਦ ਸੀਗੀ ਬੜੀ ਜੀ।
ਗਠੀਏ ਦੀ ਦਰਦ ਸੀ, ਜੋੜਾਂ ਦੇ ਵਿੱਚ ਦਰਦ ਸੀ ਸਾਰੇ, ਹਨਾ?
ਹਾਂਜੀ ਹਾਂਜੀ ਹਾਂਜੀ।
ਇਹ ਕਿੰਨੇ ਸਾਲ ਪਹਿਲਾਂ ਸ਼ੁਰੂ ਹੋ ਗਿਆ ਸੀ?
ਇਹ ਛੇ ਸਾਲ ਪਹਿਲਾਂ ਹੋ ਗਈ ਸੀ ਜੀ।
ਛੇ ਸਾਲ ਪਹਿਲਾਂ ਤੁਹਾਡੇ ਤਕਲੀਫ ਹੋਣੀ ਸ਼ੁਰੂ ਹੋ ਗਈ ਸੀ।
ਬਹੁਤ ਹੁੰਦੀ ਸੀ।
ਕੀ ਕੀ ਤਕਲੀਫ ਹੁੰਦੀ ਸੀ?
ਬਸ ਬੈਠਣ ਉੱਠਣ ਤੋਂ ਐਦਾਂ ਹੱਥ ਨਹੀਂ ਕੀਤੇ ਜਾਂਦੇ ਸੀ ਆ।
ਮਤਲਬ ਘਰ ਦੇ ਕੰਮ ਨਹੀਂ ਸੀ ਹੁੰਦੇ?
ਘਰ ਦੇ ਕੰਮ ਨਹੀਂ ਹੁੰਦੇ ਸੀ ਬਿਲਕੁਲ ਮੇਰੇ ਕੋਲ ਬੈਠ ਕੇ ਪੋਚੇ।
ਦਵਾਈਆਂ ਬਹੁਤ ਬਹੁਤ ਲਈਆਂ ਦਵਾਈਆਂ ਫਿਰ?
ਬਹੁਤ ਦਵਾਈਆਂ ਲਈਆਂ ਜੀ।
ਕਿਤੋਂ ਆਰਾਮ ਪਿਆ ਕਿ ਨਹੀਂ ਪਿਆ?
ਨਹੀਂ ਪਿਆ ਜੀ।
ਕਿਤੋਂ ਆਰਾਮ ਨਹੀਂ ਤੁਹਾਨੂੰ ਆਇਆ, ਹਨਾ?
ਹਾਂਜੀ।
ਤੇ ਫਿਰ ਕਿੱਥੋਂ ਫਰਕ ਪਿਆ ਤੁਹਾਨੂੰ?
ਜਿਵੇਂ ਸ਼ਾਰ ਇਹ ਸ਼ਾਰਦਾ ਜੀ ਕੋ ਫਰਕ ਪਿਆ ਜੀ।
ਡਾਕਟਰ ਸ਼ਾਰਦਾ ਕੋਲੇ ਆ ਕੇ ਤੁਸੀਂ ਇਲਾਜ ਕਰਾ ਲਿਆ।
ਹਾਂਜੀ।
ਕਿੰਨੇ ਮਹੀਨੇ ਇਲਾਜ ਚੱਲਿਆ ਤੁਹਾਡਾ?
ਛੇ ਮਹੀਨੇ ਇਲਾਜ ਚੱਲਿਆ ਜੀ ਮੇਰਾ।
ਛੇ ਮਹੀਨੇ ਇਲਾਜ ਕਰਨ ਤੋਂ ਬਾਅਦ ਤੁਹਾਡਾ ਬਿਲਕੁਲ ਗਠੀਆ ਠੀਕ ਹੋ ਗਿਆ।
ਹਾਂਜੀ, ਬਿਲਕੁਲ ਠੀਕ ਹੋ ਗਿਆ ਜੀ।
ਤੇ ਫਰਕ ਕਦੋਂ ਕੁ ਪੈਣਾ ਸ਼ੁਰੂ ਹੋ ਗਿਆ ਸੀ?
ਫਰਕ ਮਹੀਨੇ ਦੇ ਵਿੱਚ ਹੀ ਮੈਨੂੰ ਫਰਕ ਪੈਣਾ ਚਾਲੂ ਹੋ ਗਿਆ ਸੀ ਜੀ।
ਵਾਹ ਜੀ ਵਾਹ। ਤੇ ਹੁਣ ਡਾਕਟਰਾਂ ਨੇ ਜੋ ਤੁਹਾਨੂੰ ਦੱਸਿਆ, ਦਵਾਈ ਚੱਲਦੀ ਹੈ ਕਿ ਬੰਦ ਹੋ ਗਈ ਤੁਹਾਡੀ?
ਬੰਦ ਹੋ ਗਈ ਜੀ, ਹੁਣ ਸਾਲ ਹੋਇਆ ਬੰਦ ਹੋ ਗਈ ਨੂੰ।
ਕਿੰਨ ਸਾਲ ਹੋ ਗਿਆ ਦਵਾਈ ਬੰਦ ਹੋਈ ਨੂੰ।
ਹਾਂਜੀ ਹਾਂਜੀ।
ਅੱਜ ਤੁਸੀਂ ਕਿਵੇਂ ਆਏ ਸੀ ਇੱਥੇ ਹਸਪਤਾਲ 'ਚ?
ਅੱਜ ਮੈਂ ਧੰਨਵਾਦ ਕਰਨ ਆਈ ਜੀ ਸ਼ਾਰਦਾ ਜੀ ਦਾ।
ਡਾਕਟਰ ਸਾਹਿਬ ਦਾ ਧੰਨਵਾਦ ਕਰਨ ਆਏ ਸੀ।
ਹਾਂਜੀ, ਧੰਨਵਾਦ ਕਰਨ ਆਈ ਜੀ ਮੈਂ ਡਾਕਟਰ ਜੀ ਦਾ।
ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਧੰਨਵਾਦ ਕਰਨ ਆਏ, ਤੁਸੀਂ ਠੀਕ ਹੋ ਗਏ।
ਹਾਂਜੀ।
ਤੁਹਾਡਾ ਇਹ ਵੀਡੀਓ ਦੇਖ ਕੇ ਹੋਰ ਵੀ ਮਰੀਜ਼ ਠੀਕ ਹੋ ਜਾਣਗੇ, ਹਨਾ?
ਹਾਂਜੀ।
ਚਲੋ ਬੀਬੀ, ਬਹੁਤ ਬਹੁਤ ਧੰਨਵਾਦ ਭਾਈ।
ਧੰਨਵਾਦ ਜੀ।